ਅੱਜ ਪਹੁੰਚੇ ਹਾਂ ਜੀ ਗੁਰਦੁਆਰਾ ਕਟਾਣਾ ਸਾਹਿਬ, ਪਾਤਸ਼ਾਹੀ 10ਵੀਂ ਤੇ 6ਵੀਂ ਗੁਰਪੁਰਬ ਦੇ ਸ਼ੁਭ ਦਿਹਾੜੇ ਤੇ। ਦੇਖੋ ਸੰਗਤਾਂ ਦਾ ਇਕੱਠ ਤੇ ਬਾਹਰ ਹੋ ਰਹੀ ਆ ਇਹ ਦੀਪਮਾਲਾ। ਅੰਦਰ ਵੀ ਵਧੀਆ ਤਰੀਕੇ ਨਾਲ ਡੈਕੋਰੇਸ਼ਨ ਕੀਤੀ ਗਈ ਆ। ਆਲੇ ਦੁਆਲੇ ਜਿਹੜੇ ਸ਼ਰਧਾਲੂ ਨੇ ਮੋਮਬੱਤੀਆਂ ਲਗਾ ਰਹੇ ਨੇ।
ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਬਹਿਨ ਨ ਢੋਈ।
ਰਾਜੇ ਸੁਣੀ ਆਪ ਦੀ ਬਾਣੀ, ਨਿਤ ਕਰੇ ਉਡੀਕਾਂ ਨੂੰ ਉਹਨੂੰ ਭਾਵਿਆ ਨਾ ਪਾਣੀ। ਉਡੀਕਦਾ ਸੀ ਸੰਗਲਾ ਦਾ ਰਾਜਾ, ਬਾਬੇ ਦੀ ਬਾਣੀ ਸੁਣ ਕੇ ਮੋਹਿਤ ਹੋ ਗਿਆ। ਇੱਕ ਲੜਕੀ ਰਾਜੇ ਦੀ ਜਦ ਉਹ ਜੰਜ ਚੜ੍ਹਨ ਨੂੰ ਜਾਵੇ, ਤੇਰੀ ਬਾਣੀ ਬਾਬਾ ਜੀ।